ਰੱਖੜੀ ਕਿਹੜੇ ਨੱਕ ਨਾਲ ਲੈ ਕੇ ਆਉਣਾ? ਰੱਖੜੀ ਤਾਂ ਤਾਂ ਹੀ ਲਿਆਉਂਦੀਆਂ ਨਾ ਜੇ ਆਪਣਾ ਭਰਾ ਮੰਨਦੀਆਂ ਤੇ ਪਿਆਰ ਨਾਲ ਰਹਿੰਦੀਆਂ, ਤੇ ਉਹ ਤੇ ਸ਼ਰੀਕਾ ਕਰਨ ਡਈਆਂ ਵਾ ਸਾਡੇ ਨਾਲ।
ਉਹ ਚੱਲ ਕੋਈ ਗੱਲ ਨੀ, ਨਿਆਣੇ ਆਪਸ ਵਿੱਚ ਲੜ ਹੀ ਪੈਂਦੇ ਤੇ ਤੂੰ ਕਰਨ ਨੂੰ ਘਲਾ ਦੇ ਹਾਂ ਜੇ ਉਹ ਨਹੀਂ ਆਈਆਂ ਤੇ।
ਕੀ ਗੱਲ ਆ, ਕਰਨ ਕਿਉਂ ਜਾਵੇ ਉਹਨਾਂ ਦੇ ਘਰ? ਕਰਨ ਨੇ ਨਹੀਂ ਜਾਣਾ ਤੇ ਨਾ ਮੈਨੂੰ ਕਿਹੋ।
ਮੰਮੀ ਨੇ ਨਹੀਂ ਜਾਣ ਦੇਣਾ ਸਾਨੂੰ। ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਬੈਠੋ, ਮੈਂ ਹੁਣੇ ਆਈ, 2 ਮਿੰਟ।
ਤੇ ਚੱਲੀ ਹੁਣ?
ਹੁਣੇ ਆਈ ਦੀਦੀ ਮੈਂ।
ਲੈ, ਮੇਰੇ ਨਾਲ ਗੱਲਾਂ ਕਰਦੀ ਕਰਦੀ ਉੱਠ ਕੇ ਚਲ ਗਈ ਆ, ਹੁਣ ਪਤਾ ਨਹੀਂ ਕੀ ਕਰਨ ਲੱਗੀ ਆ। ਚੱਲ ਕੋਈ ਨਹੀਂ, ਅੱਜ ਤੋਂ ਬਾਅਦ ਇੱਕ ਦੂਜੇ ਲਈ ਭਰਾ ਵੀ ਅਸੀਂ ਤੇ ਭੈਣਾਂ ਵੀ ਅਸੀਂ, ਠੀਕ ਆ ਨਾ?
ਭੈਣਾਂ ਵੀ।
ਸਾਨੂੰ ਨੀ ਕਿਸੇ ਦੀ ਲੋੜ ਆ।
ਦਰਾਣੀ ਮੇਰੀ ਇੰਨਾ ਬੋਲ ਕੇ ਗਈ ਮੇਰੇ ਕੋਲ ਆਣ ਕੇ, ਮੈਂ ਇਹਨੂੰ ਪੁੱਛਾਂ ਤਾਂ ਸਹੀ, ਇਹਨੂੰ ਆਵਾਜ਼ ਮਾਰ ਕੇ ਕਿ ਕੀ ਗੱਲ ਕੀ ਹੋਈ, ਕੀ ਗੱਲ ਕੋਈ ਉੱਥੇ ਹੋਈ ਵੀ ਆ ਕਿ ਚਾਹੇ ਉਹ ਆਪਣੇ ਕੋਲੋਂ ਲਾਈ ਜਾਂਦੀ ਆ। ਰਮਨ,
ਹਾਂਜੀ ਮੰਮੀ।
ਇੱਧਰ ਆ, ਮੇਰੀ ਗੱਲ ਸੁਣ ਬਹਿ ਕੇ ਆਣ ਕੇ।
ਹਾਂਜੀ।
ਚਾਚੀ ਤੇਰੀ ਆਈ ਸੀਗੀ, ਉਹ ਇੰਨੀਆਂ ਇੱਥੇ ਆਣ ਕੇ ਗੱਲਾਂ ਕਰਕੇ ਗਈ ਆ, ਤੇ ਉੱਥੇ ਕੋਈ ਗੱਲ ਹੋਈ ਵੀ ਸੀ ਕਿ ਨਹੀਂ?
ਹਾਂਜੀ। ਕੀ ਕਹਿ ਕੇ ਗਈ ਚਾਚੀ?
ਉਹ ਆਂਦੀ ਵੀ ਕਰਨ ਨੂੰ ਗੱਲਾਂ ਬੜੀਆਂ ਕਰਕੇ ਆਈ ਹੈ। ਕਿੱਥੇ ਕਰਨ ਮਿਲਿਆ ਸੀ ਤੈਨੂੰ?
ਓਹੋ ਅੱਛਾ, ਉਹਦਾ ਲਾਂਭਾ ਦੇਣ ਆਈ ਆ।
ਆਹੋ। ਹੋਰ।
ਮੰਮੀ ਗੱਲ ਕੀ ਹੋਣੀ, ਕੱਲ ਮੈਂ ਤਾਂ ਤੁਰੀ ਆਣੀ ਸੀ ਰਸਤੇ 'ਚ ਤੇ ਕਰਨ ਪਿੱਛੇ ਮੋਟਰਸਾਈਕਲ ਤੇ ਆਇਆ ਤੇ ਮੈਨੂੰ ਕਹਿੰਦਾ ਦੀਦੀ ਆਇਆ ਤੁਹਾਨੂੰ ਛੱਡਿਆ ਵਾ।
ਹਾਂ। ਅੱਛਾ। ਹੂੰ।
ਤੇ ਮੈਨੂੰ ਗੁੱਸਾ ਪਰਸੋਂ ਦੀ ਗੁੱਸਾ ਇਸ ਗੱਲ ਦਾ ਸੀ ਕਿ ਜਦੋਂ ਨਵ ਦੀਦੀ ਨੇ ਫੋਨ ਕੀਤਾ ਸੀ ਕਿ ਮੰਮੀ ਠੀਕ ਨਹੀਂ ਹੈ ਤੇ ਆ ਜਾ, ਨਾ ਤੇ ਆਇਆ ਤੇ ਨਾ ਹੀ ਫੋਨ ਕਰਕੇ ਇੰਨੀ ਗੱਲ ਕਹੀ ਕਿ ਮੇਰੇ ਕੋਲ ਨਹੀਂ ਆਇਆ ਜਾਣਾ, ਤੁਸੀਂ ਤੇ ਤੁਰ ਕੇ ਗਏ ਨਾ।
ਮੈਨੂੰ ਗੱਲ ਦਾ ਸੀ। ਆਹੋ। ਹੂੰ। ਆਹੋ। ਅੱਛਾ। ਮੰਮੀ। ਹੂੰ।
ਗੁੱਸਾ ਮੈਨੂੰ ਇਸ ਗੱਲ ਦਾ ਸੀ,
ਹੂੰ।
ਉਦਣ ਕਰਨ ਨੂੰ ਫੋਨ ਕੀਤਾ ਸੀ ਨਵ ਦੀਦੀ ਨੇ ਕਿ ਮੰਮੀ ਨਹੀਂ ਠੀਕ ਹਨਾ ਤੇ ਆ ਜਾ ਦਵਾਈ ਲੈਣ ਜਾਣਾ।
ਆਹੋ।
ਮੈਂ ਉਦਣ ਕਾਲਜ ਗਈ ਸੀ ਨਾ, ਸਕੂਟੀ ਲੈ ਗਈ ਸੀ ਨਾਲ, ਤੇ ਇਹਨੇ ਨਾ ਤੇ ਇਹ ਆਇਆ ਤੇ ਨਾ ਹੀ ਇਹਨੇ ਫੋਨ ਕੀਤਾ ਦੁਬਾਰਾ ਦੀਦੀ ਨੂੰ ਕਿ ਹਾਂ ਮੈਂ ਨਹੀਂ, ਮੇਰੇ ਕੋਲ ਨਹੀਂ ਆਇਆ ਜਾਣਾ।
ਆਹੋ। ਹਾਂ ਹਾਂ। ਆਹੋ।
ਮੈਨੂੰ ਇਸ ਗੱਲ ਦਾ ਬੜਾ ਗੁੱਸਾ ਲੱਗਾ ਸੀ ਤੇ ਨਾਲੇ ਮੈਨੂੰ ਫੀਲ ਬੜਾ ਹੋਇਆ ਕਿ ਜੇ ਕੋਈ ਆਪਣਾ ਭਰਾ ਹੋਵੇ ਤੇ ਉਹ ਏਦਾਂ ਕਰੇ। ਫਿਰ ਮੰਮੀ ਇਹ ਮੈਨੂੰ ਸੜਕ ਤੇ ਮਿਲਿਆ, ਮੈਂ ਇਹਦੀ ਫਿਰ ਲਾਹ ਪਾ ਕਰ ਦਿੱਤੀ ਉੱਥੇ।
ਨਹੀਂ, ਤੇ ਉਹ ਗੱਲ ਤਾਂ ਗਈ ਸੀ ਉਹ ਹੈਂ, ਤੇ ਉਹ ਤਾਂ ਗੱਲ ਫਿਰ ਮੁੜ ਕੇ ਹੈਗੀ ਪਹਿਲਾਂ ਦੀ ਖਤਮ ਹੋ ਗਈ, ਤੇ ਫਿਰ ਮੁੜ ਕੇ ਹੈਗਾ ਵਾ, ਤੂੰ ਇਹ ਕੰਮ ਕਿਉਂ ਕੀਤਾ ਹੈਗਾ?
ਮੈਨੂੰ ਗੁੱਸਾ ਬੜਾ ਸੀ ਮੰਮੀ।
ਤੂੰ ਵੱਧ ਘੱਟ ਗੱਲਾਂ ਕਿਉਂ ਕੀਤੀਆਂ ਫਿਰ ਮੁੜ ਕੇ ਰੋਡ ਦੇ ਉੱਤੇ ਖਲੋ ਕੇ?
ਕੋਈ ਨੀ ਛੋਟਾ ਮੈਂ ਕਹਿ ਤਾ, ਫਿਰ ਮੈਨੂੰ ਗੁੱਸਾ ਚੜਿਆ ਸੀ, ਮੈਂ ਕਹਿ ਤਾ।
ਤੇ ਫਿਰ ਲੋਕੀ ਸੜਕ ਦੇ ਉੱਤੇ ਲੰਘਦੇ ਆ, ਆਉਂਦੇ ਜਾਂਦੇ ਇੰਨੇ, ਫਿਰ ਲੋਕੀ ਕੀ ਕਹਿਣਗੇ ਸਾਨੂੰ? ਚੰਗੇ ਨਹੀਂ ਲੱਗੀਦਾ। ਫਿਰ ਵੀ ਕਿਸੇ ਦੀ ਲੋੜ ਪੈਂਦੀ ਹੁੰਦੀ ਆ, ਇੰਨੇ ਫਿਰ ਮੱਥੇ ਤੇ ਅੱਖਾਂ ਰੱਖੀਆਂ, ਫਿਰ ਮੁੜ ਕੇ ਚੰਗੇ ਨਹੀਂ ਲੱਗੀਦਾ ਇਸ ਤਰ੍ਹਾਂ। ਫਿਰ ਮੁੜ ਕੇ ਮੈਂ ਫਿਰ ਮੁੜ ਕੇ ਕੋਈ ਕੀ ਕਹੂਗਾ ਉੱਥੋਂ ਦੀ ਫਿਰ ਮੁੜ ਕੇ ਜੇ ਕੋਈ ਸੜਕ ਰੋਡ ਤੇ ਲੰਘਦਾ ਹੋਊਗਾ?
ਕੋਈ ਨੀ ਲੰਘਿਆ ਸੀ, ਖਾਲੀ ਸੀ ਮੰਮੀ ਰੋਡ।
ਵੀ ਕੁੜੀਆਂ ਨੂੰ ਇਹੋ ਸਿਆਣਪ ਦਿੱਤੀ ਆ ਫਿਰ ਵੀ ਉਹ ਤੁਹਾਡੇ ਸਿਰ ਤੇ ਨੀ ਗਾ।
ਠੀਕ ਆ ਮੰਮੀ, ਅੱਗੇ ਤੋਂ ਨੀ ਕੁਛ ਕਹਿੰਦੀ।
ਕੀ ਗੱਲ ਹੋ ਗਈ ਮੰਮੀ, ਕਾਹਤੋਂ ਉਹਨੂੰ ਗੁੱਸੇ ਹੋਈ ਜਾਣ ਡੇ ਜੇ?
ਦੀਦੀ ਉਹੀ ਗੱਲ ਜਿਹੜੀ ਮੈਂ ਆਣ ਕੇ ਤੁਹਾਨੂੰ ਦੱਸੀ ਸੀ, ਕਰਨ ਨੂੰ ਜਿਹੜੇ ਮੈਂ ਲਾਪਾ ਕੀਤੀ ਤੇ ਕਿਤੇ ਚਾਚੀ ਅੱਜ ਮੰਮੀ ਨਾਲ ਬੜਾ ਤਾਂ ਠਾਂ ਹੋ ਕੇ ਗਈ ਆ।
ਕਿਹੜੀ ਗੱਲ? ਆਹੋ।
ਆਪਾਂ ਅੰਦਰ ਹੀ, ਸਾਨੂੰ ਪਤਾ ਹੀ ਨਹੀਂ।
ਚਾਚੀ ਆਈ ਸੀ?
ਆਹੋ, ਆਣ ਕੇ ਬੜੀਆਂ ਗੱਲਾਂ ਕਰਕੇ ਗਈ ਆ ਵੀ ਇਹ ਰਮਨ ਨੇ ਉਦਣ ਫਿਰ ਮੁੜ ਕੇ ਉੱਥੇ ਗੱਲਾਂ ਬੜੀਆਂ ਕੀਤੀਆਂ ਜਾ ਕੇ ਕਰਨ ਨੂੰ।
ਵੇਲਾ ਕਿੱਡੀ ਚਲਾਕ ਓ ਹੈ, ਆਪਣੀ ਵਾਰੀ ਤੇ ਆਪਣੇ ਘਰ 'ਚ ਬੜੀ ਚਲਾਕ ਬਣਦੀ ਤੇ ਲਾਮਾ ਦੇਣ ਨੂੰ ਕਿੱਡੀ ਛੇਤੀ ਆਈ ਓ। ਆਪੀ ਕਿੱਦਾਂ ਵੱਧ ਘੱਟ ਅਗਲੇ ਨੂੰ ਬੋਲਦੀ, ਸਾਡੇ ਵਰਗੇ ਨੂੰ ਕਿੰਨੀਆਂ ਗੱਲਾਂ ਕਰਦੀ ਘਰ ਜਾ ਕੇ।
ਹੈ ਕਿ ਨਹੀਂ ਕਿੰਨੀ ਚਲਾਕ ਜਨਾਨੀ ਐ।
ਮੈਂ ਤਾਂ ਦਰਾਣੀ ਬਣ ਕੇ ਫਿਰ ਮੁੜ ਕੇ ਉਹ ਗੱਲ ਮੱਥੇ ਤੇ ਅੱਖਾਂ ਰੱਖ ਲਈਆਂ ਵਾ।
ਉਹਨੂੰ ਇਹੀ ਆ ਕਿ ਮੇਰਾ ਕੱਲਾ ਕੱਲਾ ਮੁੰਡਾ ਤੇ ਮੇਰੇ ਮੁੰਡੇ ਨੂੰ ਹਾਂ ਹਾਂ ਯਾਰ ਤੁਸੀਂ ਕਿਹਾ ਤੇ ਕਿਹਾ ਕਿਉਂ, ਉਹ ਤਾਂ ਹੀ ਲਾਮਾ ਦੇਣ ਆਈ ਹੈ। ਚੱਲ ਕੋਈ ਨੀ ਮੰਮੀ, ਕੋਈ ਗੱਲ ਨੀ, ਜਿਹੜੀ ਗੱਲ ਹੋ ਗਈ ਹੋ ਗਈ। ਆਪਾਂ ਕਿਹੜਾ ਚਾਚੀ ਘਰ ਤੁਰੇ ਆ ਜਿਹੜਾ ਸਾਨੂੰ ਉਹਨਾਂ ਦੀ ਲੋੜ ਪੈਣੀ, ਸਾਨੂੰ ਨੀ ਲੋੜ, ਆਪਾਂ ਆਪੇ ਕਰ ਲਾਂਗੇ।
ਹੁਣ ਨੀ ਮੁੜ ਕੇ ਕਿਸੇ ਨੂੰ ਕੋਈ ਗੱਲ ਵੀ ਕਰਨੀ।
ਠੀਕ ਆ, ਨਹੀਂ ਕਰਦੇ ਗੱਲ।
ਕੋਈ ਗੱਲ ਨਹੀਂ ਚਾਚੀ, ਮੰਮੀ ਰੱਖੜੀ ਆਉਂਦੀ ਨਾ।
ਠੀਕ ਆ।
ਰਮਨ, ਹੁਣ ਨਹੀਂ ਜਾਣਾ ਉਹਨਾਂ ਘਰ, ਠੀਕ ਹੈ ਨਾ?
ਮੈਂ ਘਲਾਉਣਾ ਨੀ ਗਾ ਹੁਣ ਤੁਹਾਨੂੰ।
ਠੀਕ ਆ, ਨਹੀਂ ਜਾਂਦੇ।
ਆਹੋ, ਕੋਈ ਲੋੜ ਨਹੀਂ ਆ ਇੱਥੇ ਆ ਕੇ ਜਿਹੜਾ ਇੰਨਾ ਵੱਧ ਘੱਟ ਬੋਲ ਕੇ ਗਏ ਆ। ਅਕਲ ਤੇ ਹੈ ਨਹੀਂ ਇਹਨਾਂ ਨੂੰ ਮਾਸਾ, ਕੋਈ ਕਦਰ ਤੇ ਹੈ ਨਹੀਂ।
ਨਾਲੇ ਰੱਖੜੀ ਲੈ ਜੇ ਆਪਾਂ ਚੱਲ ਵੀ ਜਾਂਦੇ, ਉਹਨੇ ਕੀ ਪਤਾ ਸਾਨੂੰ ਗੇਟ ਤੇ ਮੋੜ ਦੇਣਾ ਸੀ, ਕਿਉਂਕਿ ਉਹਦੇ ਮੁੰਡੇ ਤੇ ਗੱਲ ਹੈ ਨਾ, ਮੁੰਡੇ ਨੂੰ ਜੇ ਮੈਂ ਵੱਧ ਘੱਟ ਕਿਹਾ, ਪਰ ਮੈਂ ਵੱਧ ਘੱਟ ਨਹੀਂ ਕਿਹਾ, ਮੈਂ ਇਹੀ ਗੱਲ ਕੀਤੀ ਸੀ ਕਿ ਤੂੰ ਆਇਆ ਕਿਉਂ ਨਹੀਂ।
ਅੱਗੇ ਤੇ ਕਰਨ ਸਾਥ ਦਿੰਦੇ, ਹੁਣ ਉਦੋਂ ਦਾ ਹੋਈ ਬਹਿਸ ਤੇ ਉਹਨੂੰ ਵੀ ਗੁੱਸਾ, ਉਹਨੇ ਵੀ ਚਾਚੀ ਦਾ ਸਾਥ ਦੇਣਾ। ਤੇ ਮੁੜ ਕੇ ਜੋ ਵੱਧ ਘੱਟ ਬੋਲ ਕੇ ਤੇ ਐਵੇਂ ਜਿਹੜਾ ਅਸੀਂ ਖੜਾਂਗੇ ਉਹ ਵੀ ਚੁੱਕ ਚੁੱਕ ਕੇ ਸੁੱਟੇਗੀ, ਤੇ ਤੈਨੂੰ ਪਤਾ ਤੇ ਅਸੀਂ ਗੁਜ਼ਾਰਾ ਕਿੱਦਾਂ ਕਰਨ ਦੇ ਆ।
ਨਹੀਂ ਨਹੀਂ, ਜਾਣਾ ਹੀ ਨਹੀਂਗਾ ਹੁਣ।
ਚਲੋ ਠੀਕ ਆ, ਚਲੋ ਮੈਂ ਫਿਰ ਮੰਮੀ ਅੰਦਰ ਆਪਣਾ ਕੰਮ ਕਰ ਲਾਂ ਕਾਲਜ ਦਾ।
ਆਹੋ।
ਚੱਲ ਕਰ ਲੈ, ਚੱਲ ਛੱਡੋ ਗੱਲ ਨੂੰ। ਉਹ ਤੇ ਅੱਗੇ ਕਹਿੰਦੀ ਸੀ ਕਿ ਘਰ ਚ ਇਹਨਾਂ ਤੇ ਰੋਲਾ ਰੱਪਾ ਪਾਉਣਾ ਤੇ ਆਪਸੀ ਲੜਨ। ਛੱਡੋ ਪਰੇ, ਕੋਈ ਗੱਲ ਨੀ।
ਚਲੋ ਠੀਕ ਹੈ।
ਉੱਠੋ, ਕੋਈ ਨੀ, ਰਹਿਣ ਦੋ ਉਹਨੂੰ ਹੁਣ।
ਦਰਾਣੀ ਆਪਣੀ ਦੇ ਮੈਂ ਮਗਰ ਲੱਗ ਕੇ ਕੁੜੀਆਂ ਆਪਣੇ ਨੂੰ ਮੈਂ ਝਿੜਕ ਤੇ ਲਿਆ ਵਾ, ਤੇ ਜੇ ਰੱਬ ਨੇ ਕਿਤੇ ਮੈਨੂੰ ਵੀ ਕਿਤੇ ਇੱਕ ਪੁੱਤ ਕਿਤੇ ਦਿੱਤਾ ਹੁੰਦਾ ਤੇ ਅੱਜ ਮੈਨੂੰ ਇੰਨੀ ਨੌਬਤ ਨਾ ਆਉਂਦੀ, ਨਾ ਕਿਸੇ ਦੀ ਲੋੜ ਪੈਂਦੀ। ਚਲ ਕੋਈ ਗੱਲ ਨੀ, ਅੱਗੇ ਤੋਂ ਨੀ ਹੁਣ ਮੈਂ ਕੁਛ ਵੀ ਕਹਿਣਾ ਇਹਨਾਂ ਨੂੰ ਕਿਸੇ ਦੇ ਮਗਰ, ਇਹਨਾਂ ਦੇ ਇਹਦੇ ਮਗਰ ਲੱਗ ਕੇ ਆਪਣਾ ਘਰ ਨੀ ਗਾ ਮੈਂ ਖਰਾਬ ਕਰਨਾ। ਜੇ ਅੱਜ ਪਿਓ ਸਿਰ ਤੇ ਹੁੰਦਾ ਤੇ ਕਿਸੇ ਦੀਆਂ ਗੱਲਾਂ ਸੁਣਨ ਦੀ ਲੋੜ ਹੀ ਨਹੀਂ ਪੈਣੀ ਸਾਨੂੰ।
ਰਮਨ,
ਹਾਂਜੀ।
ਓਏ ਅੱਜ ਰੱਖੜੀ ਦਾ ਤਿਉਹਾਰ ਸੀ ਤੇ ਇਹ ਕੁੜੀਆਂ ਆਈਆਂ ਨਹੀਂ ਦੀਪ ਹੋਣੀ?
ਕੁੜੀਆਂ ਨੇ ਕਿੱਦਾਂ ਆਉਣਾ ਸੀਗਾ?
ਹਾਂ।
ਕੁੜੀਆਂ ਦੀ ਕਿਹੜੀ ਜ਼ਬਾਨ ਆਪਣੀ ਆ, ਐਡੀ ਲੰਮੀ ਜ਼ਬਾਨ ਆ। ਕਰਨ ਨੂੰ ਬੜੀਆਂ ਗੱਲਾਂ ਕੀਤੀਆਂ ਸੀ ਉਦੋਂ।
ਕਿਹੜੀ ਗੱਲੋਂ?
ਕਿਤੇ ਉਹਨਾਂ ਦੀ ਮਾਂ ਨਹੀਂ ਸੀ ਠੀਕ ਸ਼ਾਇਦ, ਤੇ ਫੋਨ ਕੀਤਾ ਹੋਣਾ ਤੇ ਕਰਨ ਨੂੰ ਕੋਈ ਕੰਮ ਸੀ, ਉਹਦੇ ਕੋਲ ਜਾਇਆ ਨਹੀਂ ਗਿਆ।
ਅੱਛਾ। ਹਾਂ।
ਉਹ ਨਿੱਕੀ ਕੁੜੀ ਜਿਹੜੀ ਆ ਨਾ, ਉਹਦੀ ਤਵਾ ਕੁਛ ਜ਼ਿਆਦਾ ਖਰਾਬ ਹੋਈ ਆ, ਵੱਧ ਘੱਟ ਬੋਲੀ ਸੀ। ਅੱਜ ਸਾਡਾ ਭਰਾ ਹੁੰਦਾ ਤੇ ਏਦਾਂ ਹੁੰਦੀ?
ਕਹਿੰਦੀ ਕੀ ਸੀ? ਅੱਛਾ।
ਚਾਚੇ ਦਾ ਪੁੱਤ ਹਨਾ, ਤੇ ਚਾਚੇ ਦਾ ਬਣ ਕੇ ਵਿਖਾ ਲਿਆ। ਇਹ ਫਿਰ ਗਾੜੀਆਂ ਆਂਦਾ ਚੰਗਾ, ਫਿਰ ਹੁਣ ਚਾਚੇ ਦਾ ਹੀ ਸਹੀ। ਫਿਰ ਇਹਨੇ ਆਣ ਕੇ ਮੈਨੂੰ
ਨਹੀਂ ਯਾਰ, ਮੇਰੀ ਗੱਲ ਸੁਣ, ਕੋਈ ਗੱਲ ਤੇ ਹੋਣੀ ਚਾਹੀਦੀ ਆ ਵੀ ਇਹ ਗੱਲ ਤੋਂ ਲੜ ਕੇ ਆਇਆ ਉਹਨਾਂ ਨਾਲ ਜਾਂ।
ਇਹੋ ਹੀ ਗੱਲ ਲੜ ਕੇ ਥੋੜਾ ਆਇਆ ਸੀ।
ਹਾਂ।
ਆਂਦਾ ਮੰਮਾ ਜਾਣ ਡਈ ਸੀ, ਤੇ ਮੈਂ ਤਾਂ ਕਿਹਾ ਚੱਲ ਕੋਈ ਨੀ, ਛੱਡ ਆਉਣਾ ਘਰ।
ਅੱਛਾ।
ਇਹ ਨਹੀਂ ਨਹੀਂ, ਤੇਰੀ ਮਦਦ ਦੀ ਲੋੜ ਨੀ ਗੀ ਹੈਗੀ, ਤੂੰ ਕਿਹੜਾ ਆਇਆ ਹਾਂ, ਮੇਰੀ ਮੰਮੀ ਨੀ ਠੀਕ, ਚਾਚੇ ਦਾ ਪੁੱਤ ਵਾ।
ਹਾਂ।
ਤੇ ਇਹਨੇ ਗਾੜੀਆਂ ਨੂੰ ਕਹਿਤਾ, ਤੁਹਾਨੂੰ ਪਤਾ ਤਾਂ ਹੈਗਾ ਗੁੱਸੇ ਦੇ ਵਿੱਚ ਵੀ ਬਥੇਰਾ ਵਾ। ਫਿਰ ਮੈਂ ਗਈ ਘਰ, ਮੈਂ ਵੀ ਫਿਰ ਚੰਗੀ ਖੁੰਬ ਠੱਪ ਕੇ ਆਈ ਹਾਂ ਉਹਦੀ ਮਾਂ ਦੀ ਵੀ।
ਹੂੰ।
ਮੈਂ ਕਿਹਾ ਇਹਨਾਂ ਨੂੰ ਫੋਨ ਬੋਲਣ ਦੀ ਨਾ ਜਾਚ ਦੱਸ, ਰਾਵਾਂ ਗਲੀਆਂ ਦੇ ਵਿੱਚ ਲੜਦੀਆਂ ਫਿਰਦੀਆਂ ਵਾ, ਚੰਗੀਆਂ ਨੀ ਲੱਗਦੀਆਂ। ਲਾਗੇ ਲੋਕ ਵੇਂਦੇ ਹੋਣਗੇ ਤੇ ਕੀ ਆਂਦੇ ਹੋਣਗੇ, ਤੇ ਏਡੀ ਜ਼ਬਾਨ ਇਹਦੀਆਂ ਕੁੜੀਆਂ ਦੀ, ਕੱਲ ਨੂੰ ਬਗਾਨੇ ਘਰ ਵੀ ਤੋਰਨੀਆਂ ਕਿ ਨਹੀਂ ਤੋਰਨੀਆਂ?
ਨਹੀਂ ਰਮਨ, ਵੱਡੀ ਕੁੜੀ ਦੇ ਤੇ ਜਾਈਦਾ ਵਾ, ਕੋਈ ਗੱਲ ਹੀ ਨਹੀਂ। ਆਹ ਨਿੱਕੀ ਤੇ ਮਿਲਦੀ ਬਹੁਤ ਘੱਟ ਵਾ ਮੈਨੂੰ।
ਕੋਈ ਗੱਲ ਨਹੀਂ, ਕਰਨ ਆਉਂਦਾ ਤੁਹਾਨੂੰ ਪੁੱਛ ਲਿਓ ਫਿਰ ਕਿੱਦਾਂ ਬੋਲਦੀ ਆ। ਤੇ ਰੱਖੜੀ ਕਿਹੜੇ ਨੱਕ ਨਾਲ ਲੈ ਕੇ ਆਉਣਾ? ਰੱਖੜੀ ਤੇ ਤਾਂ ਹੀ ਲਿਆਉਂਦੀਆਂ ਨਾ ਜੇ ਆਪਣਾ ਭਰਾ ਮੰਨਦੀਆਂ ਤੇ ਪਿਆਰ ਨਾਲ ਰਹਿੰਦੀਆਂ, ਤੇ ਉਹ ਤੇ ਸ਼ਰੀਕਾ ਕਰਨ ਡਈਆਂ ਵਾ ਸਾਡੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਨਿਆਣੇ ਆਪਸ ਵਿੱਚ ਲੜ ਪੈਂਦੇ ਤੇ ਤੂੰ ਕਰਨ ਨੂੰ ਘਲਾ ਦੇ ਜੇ ਉਹ ਨਹੀਂ ਆਈਆਂ ਤੇ।
ਕੀ ਗੱਲ ਆ, ਕਰਨ ਕਿਉਂ ਜਾਵੇ ਉਹਨਾਂ ਦੇ ਘਰ? ਕਰਨੇ ਨਹੀਂ ਜਾਣਾ ਤੇ ਨਾ ਮੈਨੂੰ ਕਿਉਂ ਕਰਨ ਨੂੰ ਘਲਾ ਦੇ ਉਹਨਾਂ ਦੇ ਘਰ।
ਐਵੇਂ ਨਹੀਂ ਜਿੱਦ ਕਰੀਦੀ ਹੁੰਦੀ। ਚੱਲ ਮੈਂ ਉਹਨਾਂ ਨੂੰ ਫੋਨ ਕਰਨਾ ਵੀ ਆਣ ਕੇ ਰੱਖੜੀ ਬੰਨ੍ਹ ਕਰਨ ਨੂੰ ਤੁਸੀਂ।
ਨਾ ਕਿਹੜੀ ਗੱਲੋਂ ਫੋਨ ਕਰਨਾ ਤੁਸੀਂ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ।
ਦਿਮਾਗ ਮੇਰਾ ਟਿਕਾਣੇ ਹੀ ਆ, ਤੇਰਾ ਖਰਾਬ ਹੋਇਆ ਵਾ। ਜੇ ਉਹਨਾਂ ਦਾ ਭਰਾ ਹੁੰਦਾ ਤੇ ਫੇਰ।
ਚੱਲ ਮੇਰਾ ਹੋਇਆ, ਕੋਈ ਗੱਲ ਨਹੀਂ, ਜੇ ਮੇਰਾ ਹੋਇਆ ਨਾ ਤੇ ਮੇਰਾ ਹੋਇਆ ਹੀ ਰਹਿਣ ਦੋ ਫਿਰ। ਇੱਕੋ ਗੱਲ ਬਾਰ-ਬਾਰ ਕਰੀ ਜਾਣ ਡੇ ਆ। ਉਹਨਾਂ ਨੂੰ ਕੋਈ ਅਕਲ ਨਹੀਂ ਹੈਗੀ ਤੇ ਕੱਲ ਨੂੰ ਸਹੁਰੇ ਜਾਣਾ ਵਾ, ਜੇ ਇਹਨਾਂ ਨਾਲ ਬਣਾ ਕੇ ਰੱਖਾਂਗੇ ਤੁਹਾਡੇ ਮਗਰ ਪਹੁੰਚਣਗੇ। ਤੇ ਜੇ ਹੁਣ ਜ਼ਬਾਨ ਚਲਾਉਣ ਡਈਆਂ ਤੇ ਮੈਂ ਮੁੰਡੇ ਨੂੰ ਜਾਣ ਦਊਂਗੀ ਮੁੜ ਕੇ?
ਉਹ ਚੱਲ ਜੇ ਇਹਦੀ ਭੈਣ ਹੁੰਦੀ ਤੇ ਉਹ ਲੜ ਪੈਂਦੀ ਤੇ ਫੇਰ ਇਹਨੂੰ ਤੂੰ ਘਰੋਂ ਕੱਢ ਦੇਣਾ ਸੀ।
ਅੱਛਾ, ਰਾਹ ਵਿੱਚ ਲੜਦੇ ਤੇ ਫੇਰ ਹੀ ਆਉਂਦੇ ਜਾਂਦੇ ਰਾਹ ਹੀ ਵੇਂਦੇ ਵੀ ਲੜਨ ਡਏ ਆ ਦੋਵੇਂ ਜਾਣੇ। ਚੁੱਪ ਕਰਕੇ ਤੇ ਬੈਠੇ ਰਹੋ, ਕੋਈ ਗੱਲ ਨਹੀਂ। ਬੰਨਣ ਰੱਖੜੀ ਤੇ ਨਾ ਬੰਨਣ, ਠੇਕਾ ਨੀਗਾ ਸਾਨੂੰ ਉਹਨਾਂ ਦਾ। ਤੇ ਨਾਲੇ ਬੇਇੱਜ਼ਤੀ ਕਰਵਾਈਏ।
ਮੇਰੀ ਗੱਲ ਸੁਣ ਯਾਰ, ਨਿੱਕੇ ਨਿੱਕੇ ਇਕੱਠੇ ਖੇਡਦੇ ਰਹੇ ਆ, ਚੱਲ ਮਾੜੀ ਮੋਟੀ ਤੇ ਗੱਲ ਹੋ ਹੀ ਜਾਂਦੀ ਹੈ ਬੱਚਿਆਂ 'ਚ। ਇਹ ਥੋੜਾ ਮਤਲਬ ਵੀ ਇੱਕ ਦੂਜੇ ਦੇ ਆਉਣੋਂ ਜਾਣੋਂ ਹਟ ਜੀਦਾ।
ਜਾਂ ਫਿਰ ਚਲ ਜਾਓ ਉਹਨਾਂ ਦੇ ਘਰ, ਬਣਵਾਓ ਰੱਖੜੀ। ਜੇ ਤੁਹਾਨੂੰ ਨਹੀਂ ਹੇਜਵਾ ਕਰਨ ਨੂੰ ਤਾਂ ਨਹੀਂ ਮੈਂ ਜਾਣ ਦਿੰਦੀ, ਤੁਸੀਂ ਚਲ ਜਾਓ ਜਾਣਾ ਤੇ।
ਮੈਂ ਫਿਰ ਕਰਨ ਨੂੰ ਨਾਲ ਲੈ ਕੇ ਜਾਵਾਂ, ਫਿਰ ਮੈਂ ਇਕੱਲਾ ਤਾਂ ਨਹੀਂ ਜਾਂਦਾ। ਤੁਸੀਂ ਜਾਣਾ ਤੇ ਚੱਲ ਜਾਓ ਇੱਥੇ।
ਤੁਹਾਡਾ ਕੰਮ ਹੀ ਇਹੋ ਆ ਬਸ।
ਨਹੀਂ, ਨਿਆਣਿਆਂ ਦੀ ਗੱਲ ਹੋਈ, ਤੂੰ ਐਵੇਂ ਡੈ ਪਈ ਉੱਠ ਕੇ, ਤੂੰ ਲੜ ਵੀ ਆਈ ਜਾ ਕੇ ਉਧਰ ਭਾਬੀ ਨਾਲ।
ਮੈਂ ਕਾਹਦੀ ਕਹਿ ਪਈ ਆ? ਤੇ ਲੜਨਾ ਨਹੀਂ ਸੀ।
ਲੜਨਾ ਹੀ ਤੂੰ।
ਆ ਜੋੜੇ ਹੱਥ ਚੰਗਾ, ਜਾ ਕੇ ਤਾਂ ਆਪਣਾ ਕੰਮ ਕਰੋ, ਮੇਰਾ ਸਿਰ ਨਾ ਖਾਓ। ਅੱਗੇ ਮੇਰਾ ਸਰੀਰ ਨਹੀਂ ਠੀਕ ਉੱਠਿਆ, ਮੇਰੇ ਕੋਲ ਜਾਣ ਨਹੀਂ ਡਿਆ। ਹੋਰ ਡੈ ਪਿਆ।
ਚੱਲ ਮਨ ਮਰਜ਼ੀ ਕਰ ਆਪਣੀ।
ਕੋਈ ਗੱਲ ਨੀ, ਮੈਂ ਕਰ ਲੂੰਗੀ।
ਹਾਂ ਕਰ।
ਇਹਨਾਂ ਨੂੰ ਇਹੋ ਹੀ ਆ, ਕਰਨ ਨੂੰ ਘਲਾ ਦੇ, ਕਰਨ ਨੂੰ ਘਲਾ ਦੇ। ਕਿਉਂ ਕਰਨ ਨੂੰ ਘਲਾਵਾਂ ਭਲਾ ਮੈਂ? ਕਰਨ ਮੇਰਾ ਏਦਾਂ ਵਾਧੂ ਆ, ਲੋਕਾਂ ਦੇ ਘਰ ਤੁਰਿਆ ਫਿਰਿਆ ਰੱਖੜੀਆਂ ਬਣਾਉਣ ਵਾਸਤੇ। ਦਫਾ ਹੋਣ ਜਾ ਕੇ।
ਦੀਦੀ, ਕੀ ਕਰਨ ਦੇ ਹੋ?
ਕੁਛ ਨੀ, ਚਾਦਰ ਜੀ ਬੜੀ ਇਕੱਠੀ, ਮੈਂ ਚੱਲ ਸਿੱਧੀ ਕਰਕੇ ਵਿਛਾ ਦਾਂ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਆ ਜਾ, ਬਹਿ ਜਾ, ਕੀ ਗੱਲ ਕਰਨੀ?
ਮੈਂ ਕਿਹਾ ਵੇਖ ਲਓ ਚਾਚੀ ਦਾ ਹਾਲ, ਕਿੱਦਾਂ ਮੰਮੀ ਨੂੰ ਸੁਣਾ ਕੇ ਗਏ ਐ, ਹਨਾ? ਤੇ ਹੁਣ ਗਲਤੀ ਵੀ ਉਹਨਾਂ ਦੇ ਮੁੰਡੇ ਦੀ, ਗਲਤੀ ਵੀ ਕਰਨ ਦੀ, ਤੇ ਫੇਰ ਉਹੀ ਗੱਲ ਕਿ ਘਰਾਂ ਨੂੰ ਲਾਮਾ ਦੇ ਗਏ।
ਆਹੋ ਤੇ ਵੇਖ ਲਾ ਮੈਨੂੰ।
ਹੁਣ ਸਾਨੂੰ ਤਾਂ ਚਾਚੀ ਇੰਨਾ ਕੁਛ ਕਹਿ ਦਿੰਦੀ ਆ, ਮੰਮੀ ਸਾਡੇ ਤਾਂ ਉਹਨਾਂ ਦੇ ਘਰ ਕਦੀ ਗਏ ਨੀ ਏਦਾਂ।
ਕੀ ਕਰੀਏ ਫਿਰ, ਤੈਨੂੰ ਪਤਾ ਅਸੀਂ ਕੁੜੀਆਂ, ਠੀਕ ਆ, ਉੱਤੋਂ ਪਿਓ ਵੀ ਹੈ ਨੀ ਸਾਡਾ ਸਿਰ ਤੇ, ਤੇ ਨਾ ਸਾਡਾ ਕੋਈ ਵੀਰ। ਅਗਲੀ ਦਾ ਮੁੰਡਾ, ਉਹਨੂੰ ਪੂਰਾ ਹੰਕਾਰ ਆ।
ਮੈਂ ਤੇ ਆਪਣਾ ਭਰਾ ਸਮਝਦੀ ਸੀ, ਮੈਂ ਤਾਂ ਤੇ ਰੋਹ ਪਾ ਕੇ ਤਾਂ ਉਹਨੂੰ ਝਿੜਕਿਆ ਸੀ। ਹੁਣ ਜੇ ਮੇਰਾ ਆਪਣਾ ਸਾਡਾ ਕੋਈ ਛੋਟਾ ਭਰਾ ਹੁੰਦਾ ਤੇ ਉਹਨੂੰ ਵੀ ਤੇ ਆਪਾਂ ਝਿੜਕਣਾ ਹੀ ਸੀ ਨਾ।
ਉਹੀ ਨਾ ਬਗਾਨਾ ਬਗਾਨਾ, ਉਹਨੇ ਜਾ ਕੇ ਵੇਲਾ ਗੱਲ ਦੱਸੀ ਚਾਚੀ ਆਪਣੀ ਮੰਮੀ ਨੂੰ ਦੱਸੀ ਤੇ ਉਹ ਘਰ ਆ ਕੇ ਬੋਲੀ ਨਾ।
ਇਹੀ ਮੈਂ ਸੋਚ ਉਹੀ ਨਾ, ਉਹਨੇ ਪੂਰਾ ਬੇਗਾਨਾ ਪੁਣਾ ਬੇਗਾਨਾ ਪੁਣਾ ਕੀਤਾ ਪੂਰਾ ਕਿ ਹਾਂ ਮੈਂ ਤੁਹਾਡਾ ਭਰਾ ਨਹੀਂ, ਮੈਂ ਸ਼ਰੀਕਾ ਹੀ ਆ।
ਇਹੀ ਤੇ ਗੱਲ ਨਾ ਫਿਰ ਇੱਥੇ ਬਹੁ ਕੀ ਕਰੀਏ?
ਮੈਂ ਤੇ ਸੋਚਦੀ ਸੀ ਚਾਚੀ ਉਹੋ ਜਿਹੀ ਹੈ, ਪਰ ਕਰਨ ਵੀਰਾ ਸਾਡਾ ਬੜਾ ਸਾਥ ਦਿੰਦਾ। ਪਰ ਕਰਨ ਨੇ ਤੇ ਕੱਲ ਹੱਦ ਹੀ ਕਰਤੀ, ਜਾ ਕੇ ਚਾਚੀ ਨੂੰ ਦੱਸਤਾ ਤੇ ਮੈਨੂੰ ਲੱਗਦਾ ਉਹਨੇ ਦੋ ਚਾਰ ਵੱਧ ਕਰਕੇ ਦੱਸੀਆਂ ਗੱਲਾਂ, ਤਾਂ ਹੀ ਚਾਚੀ ਆਈ ਸੀ।
ਹੋ ਸਕਦਾ ਆ। ਤੇ ਚਾਚੀ ਕਿਹੜਾ ਘੱਟ ਆ, ਉਹ ਨਾ ਵੀ ਦੋ ਚਾਰ ਵੱਧ ਦੱਸੂ ਤੇ ਉਹਨੇ ਕੋਲੋਂ ਲਾ ਕੇ ਆ ਕੇ ਗੱਲਾਂ ਕਰਨ ਦਾ ਤੇ ਅੱਗੇ ਮੌਕੇ ਲੱਭਦੀ ਏ, ਤੈਨੂੰ ਪਤਾ ਤੇ ਹੈ।
ਸਾਡੇ ਨਾ ਕਾਲਜ ਨਾ ਕੁੜੀਆਂ ਗੱਲਾਂ ਕਰਨ ਦੀਆਂ ਸੀ, ਰੱਖੜੀ ਹੈ ਨਾ ਕਿ ਅਸੀਂ ਆਪਣੇ ਵੀਰ ਨੂੰ ਰੱਖੜੀ ਬੰਨ੍ਹਣੀ, ਸਾਨੂੰ ਏਦਾਂ ਇੱਕ ਕੋਈ ਸੂਟ ਲੈ ਕੇ ਦਿੰਦੇ, ਕੋਈ ਪੈਸੇ ਦਿੰਦੇ, ਤੇ ਮੇਰਾ ਬੜਾ ਮਨ ਉਦਾਸ ਜਿਹਾ ਹੋਇਆ ਸੀ। ਤੇ ਫਿਰ ਮੈਂ ਕਿਹਾ ਕੋਈ ਨੀ, ਮੈਨੂੰ ਪੁੱਛਣ ਦੇ ਸੀ, ਮੈਂ ਕਿਹਾ ਮੇਰਾ ਆਪਣਾ ਵੀਰ ਤੇ ਹੈ ਨਹੀਂ, ਪਰ ਮੇਰੇ ਚਾਚੇ ਦਾ ਮੁੰਡਾ ਹੈਗਾ ਤੇ ਉਹਨੂੰ ਅਸੀਂ ਸ਼ੁਰੂ ਤੋਂ ਰੱਖੜੀ ਬੰਨ੍ਹਦੇ ਹਾਂ। ਮੈਂ ਸੋਚਿਆ ਸੀ ਇਸ ਵਾਰ ਨਾ ਕਰਨ ਲਈ ਚਾਂਦੀ ਦੀ ਰੱਖੜੀ ਬਣਾ ਕੇ ਲੈ ਕੇ ਜਾਵਾਂਗੀ, ਚੱਲ ਥੋੜੇ ਬਹੁਤੇ ਪੈਸੇ ਜੋੜਾਂਗੇ ਤੇ ਚੱਲ ਬਣਾ ਕੇ, ਕਿ ਹਰ ਵਾਰ ਉਹਨੇ ਦੂਜੀ ਧਾਗੇ ਦੀ ਰੱਖੜੀ ਬੰਨੀ ਦੀ ਹੈ। ਪਰ ਆਹ ਤੇ ਚਾਚੀ ਨੇ ਇੱਕ ਹੱਦ ਹੀ ਕਰਤੀ, ਹੁਣ ਮੰਮੀ ਨੇ ਤਾਂ ਸਾਨੂੰ ਜਾਣ ਵੀ ਨਹੀਂ ਦੇਣਾ।
ਮੰਮੀ ਨੇ ਕੀ ਜਾਣ ਦੇਣਾ ਈ? ਮੇਰਾ ਤੇ ਆਪ ਨੀ ਜੀ ਕਰਨ ਦਾ ਜਾਣ। ਜੇ ਉਹ ਸਾਡੇ ਨਾਲ ਹੁੰਦਾ ਨਾ, ਉਹਨੇ ਘਰ ਜਾ ਕੇ ਗੱਲ ਨਹੀਂ ਸੀ ਦੱਸਣੀ।
ਇਹੀ ਨਾ, ਉਹਨੇ ਮੈਨੂੰ ਕਹਿਣਾ ਸੀ ਕਿ ਹਾਂ ਮੇਰੇ ਕੋਲ ਗਲਤੀ ਹੋ ਗਈ ਦੀਦੀ, ਮੇਰੀ ਗਲਤੀ ਹੈ ਕਿ ਪਹਿਲੇ ਮੰਮੀ ਨੇ ਨੀ ਮੈਨੂੰ ਭੇਜਿਆ ਤੇ ਮੇਰੀ ਗਲਤੀ, ਪਰ ਉਹਨੇ ਤੇ ਗਲਤੀ ਮੰਨੀ ਨਹੀਂ ਹੈ ਤੇ ਉਹ ਤੇ ਸਗੋਂ ਚਾਚੀ ਨੂੰ ਭੇਜਤਾ ਘਰ। ਚਲੋ ਕੋਈ ਗੱਲ ਨਹੀਂ ਦੀਦੀ।
ਛੱਡ, ਕੋਈ ਗੱਲ ਨੀ, ਕੀ ਕਰਨਾ ਕਰ।
ਆਓ ਹੁਣ।
ਉਹਦੇ ਹੁਣ ਪਤਾ ਲੱਗ ਗਿਆ ਨਾ ਕਿ ਕਿੰਨਾ ਕੋ ਆਪਣਾ ਤੇ ਕਿੰਨਾ ਕੋ ਨਹੀਂ।
ਹਾਂ, ਇਹ ਚੀਜ਼ ਪਤਾ ਲੱਗ ਗਈ ਹੈ।
ਵਹਿਮ ਨਿਕਲ ਗਿਆ ਨਾ, ਬਸ ਠੀਕ।
ਆਪਾਂ ਨੀ ਜਾਣਾ ਹੁਣ ਰੱਖੜੀ ਲੈ ਕੇ।
ਰੱਖੜੀ ਲੈ ਕੇ ਕੀ ਜਾਣਾ ਸੀ, ਓਦਾਂ ਵੀ ਜਾਣਾ ਹੀ ਨਹੀਂ, ਕੋਈ ਆਸ ਨਹੀਂ ਰੱਖਣੀ ਉਹ ਤੋਂ, ਜੋ ਕਰਨਾ ਆਪਣੇ ਸਿਰ ਤੇ। ਤੇ ਨਾਲੇ ਤੂੰ ਕਾਹਲੀ ਮਨ ਭਰਦੀ ਹੈ?
ਚਲੋ ਠੀਕ ਹੈ।
ਭਰਾਵਾਂ ਵਾਂਗੂ ਮੈਂ ਕਰਨ ਡਈ ਆ ਨਾ, ਮੈਂ ਹੈਗੀ ਆ ਤੇਰੇ ਲਈ ਤੇ ਤੂੰ ਹੈਗੀ ਮੇਰੇ ਲਈ।
ਤੇ ਮੰਮੀ ਨੇ ਨਹੀਂ ਜਾਣ ਦੇਣਾ ਸਾਨੂੰ।
ਅਸੀਂ
ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਬੈਠੋ, ਮੈਂ ਹੁਣੇ ਆਈ, 2 ਮਿੰਟ।
ਤੇ ਚੱਲੀ ਹੁਣ।
ਹੁਣੇ ਆਈ ਦੀਦੀ ਮੈਂ।
ਲੈ, ਮੇਰੇ ਨਾਲ ਗੱਲਾਂ ਕਰਦੀ ਕਰਦੀ ਉੱਠ ਕੇ ਚੱਲ ਗਈ ਆ, ਹੁਣ ਪਤਾ ਨੀ ਕੀ ਕਰਨ ਲੱਗੀ ਆ। ਇਹ ਕੀ ਲੈ ਆਈ ਆ?
ਦੀਦੀ
ਲੈ ਹਾਂ ਹਾਏ ਸ਼ਰੈਣ ਜੀ।
ਜੇ ਅਸੀਂ ਕਰਨ ਵੀਰੇ ਨੂੰ ਨਹੀਂ ਬੰਨ ਸਕਦੇ ਤੇ ਭੈਣਾਂ ਭੈਣਾਂ ਵੀ ਤੇ ਰੱਖੜੀਆਂ ਬੰਨ ਸਕਦੀਆਂ ਆ ਨਾ। ਮੇਰੀਆਂ ਸਹੇਲੀਆਂ ਨਾ ਰੱਖੜੀਆਂ ਖਰੀਦਣ ਦੀਆਂ ਸੀ, ਮੇਰਾ ਬੜਾ ਹੀ ਜੀ ਕੀਤਾ ਮੈਂ ਵੀ ਲਵਾਂ, ਫਿਰ ਮੈਂ ਆਹ ਦੋ ਧਾਗੇ ਲਏ ਸੀ ਤੇ ਮੇਰੇ ਕੋਲ ਮਿੱਠਾ ਨਹੀਂ ਹੈਗਾ ਹੁਣ ਘਰ, ਫਿਰ ਮੈਂ ਨਾ ਕੈਂਡੀਆਂ ਇੱਥੋਂ ਲਈਆਂ ਸੀ ਤੇ ਉਹੀ ਮੈਂ ਲਿਆਈ। ਮੈਂ ਕਿਹਾ ਚੱਲ ਮੂੰਹ ਹੀ ਮਿੱਠਾ ਕਰਨਾ ਹੈ।
ਚਲ ਕੋਈ ਗੱਲ ਨੀ, ਮੈਂ ਵੀ ਤੇ ਇਹੀ ਕਹਿਣ ਲੱਗੀ ਸੀ, ਕੋਈ ਗੱਲ ਨੀ, ਉਹ ਨਹੀਂ ਹੈਗਾ ਤੇ ਨਾ ਸੀ, ਅਸੀਂ ਤੇ ਹੈਗੇ ਨਾ ਇੱਕ ਦੂਜੇ ਦੀ ਆਸਰਾ। ਕੋਈ ਨੀ, ਲਿਆ ਅਸੀਂ ਇੱਕ ਦੂਜੇ ਨੂੰ ਬੰਨ ਲੈਨੇ ਆ, ਫਿਰ ਕੀ, ਸਾਨੂੰ ਨੀ ਲੋੜ ਹੈਗੀ ਕਿਸੇ ਦੀ, ਕੋਈ ਗੱਲ ਨੀ, ਵਾਹਿਗੁਰੂ ਸਾਰਿਆਂ ਦਾ ਭਲਾ ਕਰਦਾ ਹੈ, ਕੋਈ ਨੀ।
ਹਾਂਜੀ, ਉਹ ਤੇ ਹੈ ਹੀ ਹੈ, ਤਾਂ ਹੀ ਮੈਂ ਲੈ ਕੇ ਆਈ ਸੀ ਕਿ ਭੈਣਾਂ ਭੈਣਾਂ ਵੀ ਰੱਖੜੀ ਬੰਨ ਸਕਦੀਆਂ ਆ।
ਕੋਈ ਗੱਲ
ਜਿਹੜੇ ਕਹਿੰਦੇ ਆ ਨਾ ਕਿ ਰੱਖੜੀ ਸਿਰਫ ਭੈਣ ਭਰਾ ਦਾ ਤਿਉਹਾਰ ਹੈ, ਨਹੀਂ, ਇਹ ਭੈਣਾਂ ਭੈਣਾਂ ਦਾ ਵੀ ਹੈ। ਜੇ ਜਿਹਦਾ ਨਹੀਂ ਭਰਾ ਹੈ, ਉਹ ਭੈਣਾਂ ਭੈਣਾਂ ਵੀ ਆਪਸ ਚ ਬੰਨ੍ਹਦੀਆਂ ਤੇ ਵਰਤਦੀਆਂ ਵੀ ਭੈਣਾਂ ਭੈਣਾਂ ਆਪਸ ਚ ਭੈਣ।
ਰੱਖੜੀ ਦਾ ਮਤਲਬ ਹੁੰਦਾ ਕਿ ਰੱਖਿਆ ਕਰਨੀ, ਜ਼ਰੂਰੀ ਭਰਾ ਕਰਦੇ, ਅਸੀਂ ਵੀ ਤਾਂ ਇੱਕ ਦੂਜੇ ਦੀ ਕਰਦੀਆਂ ਹੀ ਆ, ਚੰਗੇ ਮਾੜੇ ਟਾਈਮ ਤੇ ਸਾਥ ਦਿੰਦੀਆਂ ਹੀ ਆ।
ਉਹੀ ਤੇ ਗੱਲ ਹੈ।
ਚੱਲ ਕੋਈ ਨੀ, ਲਿਆ ਫਿਰ ਪਹਿਲਾਂ ਮੈਂ ਤੈਨੂੰ ਬੰਨਾਂ ਜਰਾ, ਲਿਆ।
ਹਾਂਜੀ ਹਾਂਜੀ।
ਫਿਰ ਕੀ ਆ, ਹੈ ਜਾਣਾ ਹੀ ਨਹੀਂ ਅਸੀਂ ਕਿਤੇ, ਘਰੇ ਆਪਣੀ ਮਨਾ ਲਿਆ ਕਰਾਂਗੇ ਅਸੀਂ।
ਹਾਂ, ਨਹੀਂ ਹੁਣ ਨਹੀਂ ਆਪਾਂ ਕਿਤੇ ਵੀ ਜਾਣਾ।
ਆਹੋ।
ਕਰਨ ਨੇ ਤੇ ਸਾਡਾ ਭਰਾਵਾਂ ਵਾਲਾ ਹਿਸਾਬ ਹੀ ਨਹੀਂ ਕੀਤਾ, ਉਹਨੇ ਮਤਰੇਆਂ ਵਾਲਾ ਹੀ ਕੀਤਾ ਕਿ ਸ਼ਰੀਕਬਾਜੀ ਹੈ।
ਆਹ ਹੋਰ ਰਹਿਣ ਦੇ ਪਰੇ, ਲੋੜ ਹੀ ਨਹੀਂ ਆ। ਆਸਰੇ ਬੰਨਾ ਹੀ ਹੈਗੇ ਆ ਇੱਕ ਦੂਜੇ ਦੇ, ਕੋਈ ਨੀ।
ਭੈਣਾਂ ਭੈਣਾਂ ਦੀ ਵੀ ਰੱਖੜੀ ਹੋ ਸਕਦੀ, ਪਰ ਮੈਨੂੰ ਨਾ ਥੋੜਾ ਜਿਹਾ ਦੁੱਖ ਲੱਗਾ ਕਿ ਜੇ ਰੱਬ ਸਾਨੂੰ ਇੱਕ ਵੀਰਾ ਦੇ ਦਿੰਦਾ ਨਾ ਤੇ ਸਾਡੇ ਸਾਰੇ ਦੁੱਖ ਕੱਟੇ ਜਾਣੇ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਬਣਨਾ ਹੁਣ।
ਹੋਰ ਚੱਲ ਟੋਫੀ ਖਾ ਲੈਂਦੇ, ਕੋਈ ਨੀ ਇੱਕ ਦੂਜੇ ਨੂੰ ਹੈ। ਚੱਲ ਕੋਈ ਨੀ, ਅੱਜ ਤੋਂ ਬਾਅਦ ਇੱਕ ਦੂਜੇ ਲਈ ਭਰਾ ਵੀ ਅਸੀਂ ਤੇ ਭੈਣਾਂ ਵੀ ਅਸੀਂ, ਠੀਕ ਆ ਨਾ?
ਭੈਣਾਂ।
ਸਾਨੂੰ ਨੀ ਕਿਸੇ ਦੀ ਲੋੜ ਆ।